ਸਤਿ ਸ਼੍ਰੀ ਅਕਾਲ ਫਰੈਂਡਸ, ਮੈਂ ਤੁਹਾਡਾ ਹੋਸਟ ਡਾਕਟਰ ਗੁਰਸ਼ੇਰ, Dr.Gursher Vlogs ਦੇ ਵਿੱਚ ਤੁਹਾਡਾ ਇੱਕ ਵਾਰ ਫੇਰ ਆਪਾਂ ਸਵਾਗਤ ਕਰਦੇ ਹਾਂ। ਅੱਜ ਦੀ ਵੀਡੀਓ ਦੇ ਵਿੱਚ ਆਪਾਂ ਡਿਸਕਸ ਕਰਨ ਜਾ ਰਹੇ ਹਾਂ, ਅਗਰ ਤੁਹਾਡੇ ਗੋਡੇ ਇੱਕ ਵਾਰ ਦੁਖਣ ਲੱਗੇ ਨੇ ਤਾਂ ਤੁਸੀਂ ਸੋਚਦੇ ਹੋ ਵੀ ਉਹ ਗੋਡੇ ਖਰਾਬ ਹੋ ਗਏ ਨੇ, ਇਦਾਂ ਦਾ ਬਿਲਕੁਲ ਨਹੀਂ ਹੈ। ਅਸੀਂ ਬਹੁਤ ਪੇਸ਼ੈਂਟਸ ਠੀਕ ਕੀਤੇ ਆ ਜਿਨ੍ਹਾਂ ਦੇ ਗੋਡਿਆਂ 'ਚ ਦਰਦ ਸੀ ਔਰ ਉਹਨਾਂ ਨੂੰ ਆਪਾਂ ਕਸਰਤਾਂ ਸਿਖਾਈਆਂ ਔਰ ਅੱਜ ਉਹ ਬਹੁਤ ਸੌਖੇ ਨੇ। ਸੋ ਕਿਹੜੀਆਂ ਕਸਰਤਾਂ ਨੇ, ਅੱਜ ਤੁਹਾਨੂੰ ਉਹ ਦੱਸਾਂਗੇ। ਅਗਰ ਤੁਸੀਂ ਮੈਨੂੰ ਨਹੀਂ ਜਾਣਦੇ ਹੋ, ਮੇਰਾ ਨਾਮ ਹੈ ਡਾਕਟਰ ਗੁਰਸ਼ੇਰ ਸਿੰਘ ਸਰਾਂ। ਪਿਛਲੇ ਦਸ ਸਾਲ ਤੋਂ ਅਸੀਂ ਮੁੱਲਾਪੁਰ ਦਾਖਾ, ਜ਼ਿਲ੍ਹਾ ਲੁਧਿਆਣਾ, ਪੰਜਾਬ ਦੇ ਵਿੱਚ ਆਪਣਾ ਕਲੀਨਿਕ ਰਨ ਕਰਦੇ ਹਾਂ। ਸਾਡੀਆਂ ਤਿੰਨ ਇੰਸਟਾਗ੍ਰਾਮ ਆਈਡੀਜ਼ ਨੇ, ਐਸ ਹਰੀ ਸਿੰਘ ਸਰਾਂ ਫਿਜ਼ੀਓਥੈਰੇਪੀ, ਡਾਕਟਰ ਗੁਰਸ਼ੇਰ ਸਿੰਘ ਔਰ ਡਾਕਟਰ ਵਿਭਾ ਸਰਾਂ। ਮੇਰੇ ਵਾਈਫ ਦੀ ਆਈਡੀ ਹੈ, ਮੇਰੀ ਧਰਮ ਪਤਨੀ ਦੀ ਆਈਡੀ ਹੈ ਔਰ ਫੇਸਬੁੱਕ ਤੇ ਸਾਡਾ ਪੇਜ ਹੈ ਐਸ ਹਰੀ ਸਿੰਘ ਸਰਾਂ ਫਿਜ਼ੀਓਥੈਰੇਪੀ ਕਲੀਨਿਕ ਦੇ ਨਾਮ ਤੇ। ਸਾਰੀ ਜਗ੍ਹਾ ਸਾਨੂੰ ਫੋਲੋ ਕਰੋ ਔਰ YouTube channel Doctor Gursher Vlogs ਨੂੰ ਜਰੂਰ ਸਬਸਕ੍ਰਾਈਬ ਕਰੋ। ਸੋ ਆਓ ਸ਼ੁਰੂ ਕਰੀਏ ਉਹ ਕਸਰਤਾਂ ਜਿਹੜੇ ਲੋਕਾਂ ਦੇ ਗੋਡੇ ਖਰਾਬ ਹੋ ਗਏ ਸਨ ਔਰ ਅੱਜ ਉਹ ਬਿਲਕੁਲ ਤੰਦਰੁਸਤ ਨੇ। ਸੋ ਆਓ ਸਟਾਰਟ ਕਰੀਏ। ਤੁਸੀਂ ਵੀ ਦਰਦ ਤੋਂ ਪਰੇਸ਼ਾਨ ਹੋ ਤਾਂ ਅੱਜ ਹੀ ਆਰਡਰ ਕਰੋ totally Ayurvedic Kabir pain relief oil. ਕਿਸੇ ਵੀ ਜੋੜਾਂ ਦੇ ਵਿੱਚ ਤੁਹਾਡੇ ਦਰਦ ਹੈ, ਲੱਕ ਦੇ ਵਿੱਚ ਦਰਦ ਹੈ, ਗੋਡਿਆਂ ਦੇ ਵਿੱਚ ਦਰਦ ਹੈ, ਮੋਢਿਆਂ ਦੇ ਵਿੱਚ ਦਰਦ ਹੈ, ਇਸ ਦੀਆਂ ਤੁਸੀਂ ਦਸ ਤੋਂ ਬਾਰਾਂ ਬੂੰਦਾਂ ਹੱਥ ਤੇ ਪਾ ਕੇ ਔਰ ਦਰਦ ਵਾਲੀ ਜਗ੍ਹਾ ਤੇ ਅਪਲਾਈ ਕਰ ਦੇਣਾ ਹੈ। ਦਸ ਤੋਂ ਪੰਦਰਾਂ ਮਿੰਟ ਲਈ। ਅਗਰ ਸੱਟ ਪੁਰਾਣੀ ਹੈ ਤਾਂ ਸੇਕ ਦਵੋਗੇ ਤਾਂ ਇਸ ਦਾ ਅਸਰ ਬਹੁਤ ਜ਼ਿਆਦਾ ਹੋਏਗਾ। ਪਿਛਲੇ ਪੰਜ ਸਾਲ ਤੋਂ ਇਸ ਤੇਲ ਨੂੰ ਅਸੀਂ ਆਪਣੀ ਕਲੀਨਿਕ ਤੇ ਪੇਸ਼ੈਂਟ ਤੇ ਵਰਤ ਰਹੇ ਹਾਂ, ਜਿਸ ਦਾ ਰਿਜ਼ਲਟ ਸੌ ਪਰਸੈਂਟ ਹੈ। ਇਸ ਨੂੰ ਆਰਡਰ ਕਰਨ ਲਈ ਅੱਠ ਨੌਂ ਜ਼ੀਰੋ ਨੌਂ ਜ਼ੀਰੋ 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 ਛੇ ਚਾਰ ਨੰਬਰ ਤੇ ਤੁਸੀਂ ਸੰਪਰਕ ਕਰ ਸਕਦੇ ਹੋ। ਸੋ ਨੰਬਰ ਇੱਕ ਐਕਸਰਸਾਈਜ਼ ਕੀ ਹੈ ਵੀ ਆਪਾਂ ਨੂੰ ਇੱਕ ਰੋਲਰ ਚਾਹੀਦਾ ਹੋਏਗਾ, ਦੋਨਾਂ ਗੋਡਿਆਂ ਦੇ ਵਿਚਾਲੇ ਇਦਾਂ ਰੱਖ ਲੈਣਾ ਹੈ ਔਰ ਦੋਨਾਂ ਗੋਡਿਆਂ ਨੂੰ ਇਦਾਂ ਆਪਾਂ ਪ੍ਰੈਸ ਕਰਾਂਗੇ ਔਰ ਇਸ ਨੂੰ ਆਪਾਂ ਹੋਲਡ ਕਰਾਂਗੇ ਦਸ ਸੈਕਿੰਡ। ਇੱਕ, ਦੋ, ਤਿੰਨ, ਚਾਰ, ਪੰਜ, ਛੇ, ਸੱਤ, ਅੱਠ, ਨੌ, ਦਸ। Then ਫਿਰ ਆਪਾਂ ਰਿਲੈਕਸ ਹੋ ਜਾਣਾ। ਫਿਰ ਦੋਨਾਂ ਗੋਡਿਆਂ ਦੇ ਵਿਚਾਲੇ ਰੱਖ ਕੇ ਆਪਾਂ ਦਸ ਗਿਣਨਾ ਔਰ ਇਸ ਨੂੰ ਦਸ ਵਾਰੀ ਕਰਨਾ। ਇਹ ਹੋ ਗਈ ਪਹਿਲੀ ਕਸਰਤ ਜਿਹੜੀ ਅਸੀਂ ਆਪਣੇ ਪੇਸ਼ੈਂਟਸ ਨੂੰ ਕਰਾਉਂਦੇ ਹਾਂ। ਦੂਜੀ ਕਸਰਤ ਕੀ ਹੋਏਗੀ, ਧਿਆਨ ਨਾਲ ਦੇਖਿਓ। ਤੁਹਾਨੂੰ ਇੱਕ ਬੈਂਡ ਚਾਹੀਦਾ। ਅਗਰ ਤੁਹਾਡੇ ਕੋਲ ਬੈਂਡ ਨਹੀਂ ਹੈ ਤਾਂ ਤੁਸੀਂ ਇੱਕ ਕੱਪੜਾ ਲੈ ਸਕਦੇ ਹੋ ਔਰ ਇਸ ਕੱਪੜੇ ਨੂੰ ਤੁਸੀਂ ਦੋਨਾਂ ਗੋਡਿਆਂ ਦੇ ਵਿਚਾਲੇ, ਯਾਨੀ ਕਿ ਦੇਖੋ ਇੱਥੇ ਰੱਖਾਂਗੇ ਔਰ then ਔਰ ਇਸ ਦਾ ਆਪਾਂ ਦੂਰ ਨੂੰ ਖਿੱਚਾਂਗੇ। ਇੱਥੇ ਆਪਾਂ ਦਸ ਸੈਕਿੰਡ ਹੋਲਡ, ਇੱਕ, ਦੋ, ਤਿੰਨ, ਚਾਰ, ਪੰਜ, ਛੇ, ਸੱਤ, ਅੱਠ, ਨੌ, ਦਸ, then relax.
ਫਿਰ ਖਿੱਚ ਦਾਂਗੇ ਬਾਹਰ ਨੂੰ। ਇੱਥੇ ਦਸ ਸੈਕਿੰਡ ਹੋਲਡ, ਇਸ ਦੇ ਦਸ ਸੈੱਟ ਲਾਵਾਂਗੇ। ਇਹ ਹੋ ਗਈ ਦੂਜੀ ਕਸਰਤ। ਹੁਣ ਜਿਹੜੀ ਤੀਜੀ ਕਸਰਤ ਹੈ ਉਹ ਆਪਾਂ ਸਿਖਾਈ ਹੈ ਐਸ ਐਲ ਆਰ, ਮਤਲਬ ਇੱਕ ਗੋਡਾ ਮੋੜ ਲੈਣਾ, ਪੈਰ ਅੰਦਰ ਮੋੜ ਕੇ ਲੱਤ ਉੱਪਰ ਚੱਕ ਦੇਣੀ, ਪੂਰੀ ਉੱਪਰ, ਜਿੰਨੀ ਵੱਧ ਤੋਂ ਵੱਧ ਚੱਕ ਸਕਦੇ ਹੋ। ਇੱਥੇ ਆਪਾਂ ਦਸ ਸੈਕਿੰਡ ਹੋਲਡ, ਇੱਕ, ਦੋ, ਤਿੰਨ, ਚਾਰ, ਪੰਜ, ਛੇ, ਸੱਤ, ਅੱਠ, ਨੌ, ਦਸ, then relax. ਦੇਖੋ ਧਿਆਨ ਨਾਲ, ਇੱਕ ਲੱਤ ਆਪਾਂ ਮੋੜ ਲੈਣੀ ਹੈ, ਹੁਣ ਆਪਾਂ ਦੂਸਰੀ ਮੋੜ ਕੇ ਦਿਖਾਉਂਦੇ ਹਾਂ। ਦੋਨੋਂ ਪਾਸੇ ਕਰਨੀਆਂ ਨੇ ਕਸਰਤਾਂ। ਦੂਸਰੇ ਸਾਈਡ ਦਾ ਪੈਰ ਅੰਦਰ ਮੋੜ ਲਿਆ ਹੁਣ ਆਪਾਂ ਔਰ ਲੱਤ ਉੱਪਰ ਚੱਕਤੀ, ਵੱਧ ਤੋਂ ਵੱਧ ਜਿੰਨੀ ਉੱਪਰ ਚੱਕ ਸਕਦੇ ਹੋ। ਇੱਥੇ ਆਪਾਂ ਹੋਲਡ ਕਰਾਂਗੇ ਪੂਰੇ ਦਸ ਸੈਕਿੰਡ। ਇੱਕ, ਦੋ, ਤਿੰਨ, ਚਾਰ, ਪੰਜ, ਛੇ, ਸੱਤ, ਅੱਠ, ਨੌ, ਦਸ, then relax. ਦਸ ਵਾਰੀ ਇੱਧਰ, ਦਸ ਵਾਰੀ ਇੱਧਰ। ਇਹ ਹੋ ਗਈ ਤੁਹਾਡੀ ਤੀਜੀ ਕਸਰਤ। ਜਿਹੜੀ ਚੌਥੀ ਕਸਰਤ ਹੈ ਉਹ ਦੇਖੋ ਧਿਆਨ ਨਾਲ, ਉਹ ਆਪਾਂ ਕਰਨਾ ਪਿੰਜਣੀ ਨੂੰ, ਕਾਫ ਨੂੰ ਸਟ੍ਰੈਚ ਕਰਨਾ। ਕਿਵੇਂ ਕਰਾਂਗੇ? ਇੱਕ ਤੌਲੀਏ ਦੀ ਮਦਦ ਨਾਲ। ਤੌਲੀਆ ਤੁਸੀਂ ਇਸ ਦੀ ਤਹਿ ਲਾ ਲੈਣੀ ਹੈ ਦੇਖੋ, ਔਰ ਇਸ ਨੂੰ ਤੁਸੀਂ ਥੱਲੇ ਰੱਖੋਗੇ ਇੱਦਾਂ, ਔਰ ਇਸ ਦੇ ਉੱਪਰ ਆਪਦੀ ਤੁਸੀਂ ਇੱਦਾਂ ਪੈਰ ਰੱਖੋਗੇ ਔਰ ਆਪਾਂ ਜ਼ੋਰ ਦੀ ਇੱਦਾਂ ਸਟ੍ਰੈਚ ਕਰਾਂਗੇ। ਦੇਖੋ ਜ਼ੋਰ ਦੀ, ਬਿਲਕੁਲ ਪੈਰ ਸੈਂਟਰ ਚਾਹੀਦਾ ਤਾਂ ਕਿ ਚੰਗੀ ਤਰ੍ਹਾਂ ਖਿੱਚ ਪਵੇ ਇਸ ਜਗ੍ਹਾ ਤੇ, ਔਰ ਇੱਦਾਂ ਤੁਹਾਨੂੰ ਲੱਗੇਗਾ ਵੀ ਖਿੱਚ ਪੈ ਰਹੀ ਹੈ ਪਿੰਜਣੀ ਦੇ ਵਿੱਚ। ਔਰ ਅੱਗੇ ਹੋ ਕੇ ਬੈਠਣ ਦੀ ਕੋਸ਼ਿਸ਼, ਢੋਲ ਲਾ ਕੇ ਵੀ ਬੈਠ ਸਕਦੇ ਹੋ। ਇੱਥੇ ਆਪਾਂ ਦਸ ਸੈਕਿੰਡ ਹੋਲਡ, ਇੱਕ, ਦੋ, ਤਿੰਨ, ਚਾਰ, ਪੰਜ, ਛੇ, ਸੱਤ, ਅੱਠ, ਨੌ, ਦਸ। ਇਹ ਨਹੀਂ ਹੈ ਵੀ ਐਂ ਖਿੱਚੀ ਜਾਓ ਥੱਲਿਓਂ ਤੌਲੀਆ ਨਿਕਲੀ ਜਾਵੇ, ਬਿਲਕੁਲ ਨਹੀਂ। ਕਿਸੇ ਦੀ ਮਦਦ ਲੈ ਲਿਓ। ਦੂਸਰਾ ਜੋ ਇਨਸਾਨ ਹੈ ਉਹ ਤੁਹਾਡਾ ਇੱਥੋਂ ਪੱਟ ਫੜ ਲੇਗਾ ਔਰ ਤੁਸੀਂ ਇੱਦਾਂ ਜ਼ੋਰ ਦੀ ਖਿੱਚੋਗੇ ਤਾਂ ਤੁਹਾਡੇ ਇਸ ਜਗ੍ਹਾ ਤੇ ਸਟ੍ਰੈਚ ਪਏਗਾ। ਇਹ ਹੋ ਗਿਆ ਤੁਹਾਡੀ ਚੌਥੀ ਕਸਰਤ। ਇਹੀ ਸਟ੍ਰੈਚ ਤੁਸੀਂ ਖੜ੍ਹ ਕੇ ਵੀ ਕਰ ਸਕਦੇ ਹੋ। ਦੇਖੋ ਜਿਵੇਂ ਤੁਸੀਂ ਕਿਸੇ ਵੀ ਕੰਧ ਦੇ ਨਾਲ ਇੱਦਾਂ ਖੜ੍ਹ ਜਾਓਗੇ, ਮੰਨ ਲਓ ਖੱਬੀ ਲੱਤ ਦਾ ਆਪਾਂ ਸਟ੍ਰੈਚ ਕਰਨਾ, ਇਹ ਲੱਤ ਪਿੱਛੇ ਸੱਜੀ ਅੱਗੇ, ਔਰ ਇੱਦਾਂ ਆਪਾਂ ਸਟ੍ਰੈਚ ਕਰਾਂਗੇ। ਇੱਥੇ ਜਦੋਂ ਸਟ੍ਰੈਚ ਕਰਾਂਗੇ ਇਸ ਜਗ੍ਹਾ ਤੇ ਪਿੰਜਣੀ 'ਚ ਖਿੱਚ ਪਏਗੀ। ਦਸ ਸੈਕਿੰਡ ਹੋਲਡ, ਇੱਕ, ਦੋ, ਤਿੰਨ, ਚਾਰ, ਪੰਜ, ਛੇ, ਸੱਤ, ਅੱਠ, ਨੌ, ਦਸ। ਰਿਲੈਕਸ। ਦੋਨੋਂ ਸਾਈਡ ਕਰਨਾ, ਕਾਫ ਸਟ੍ਰੈਚ, ਪਿੰਜਣੀ ਦਾ ਸਟ੍ਰੈਚ। ਇਹ ਕਸਰਤਾਂ ਨੇ ਉਹ ਜਿਹੜੀ ਅਸੀਂ ਗੋਡੇ ਦੇ ਦਰਦ ਲਈ ਪੇਸ਼ੈਂਟਸ ਨੂੰ ਕਰਾਉਂਦੇ ਹਾਂ। ਸੋ ਸੋਚਿਆ ਤੁਹਾਡੇ ਨਾਲ ਵੀ ਸਾਂਝੀਆਂ ਕੀਤੀਆਂ ਜਾਣ। ਬਹੁਤ ਲੋਕ ਇਹ ਸੋਚਦੇ ਨੇ ਵੀ ਅਗਰ ਇੱਕ ਵਾਰੀ ਗੋਡੇ ਦਰਦ ਹੋ ਗਏ ਤਾਂ ਗੋਡੇ ਖਰਾਬ ਹੋ ਗਏ, ਇੱਦਾਂ ਬਿਲਕੁਲ ਨਹੀਂ ਹੈ। ਕਸਰਤਾਂ ਕਰੋ, ਕਸਰਤਾਂ ਦੇ ਨਾਲ ਗੋਡਿਆਂ ਦਾ ਗੈਪ ਵਧਾਇਆ ਜਾ ਸਕਦਾ ਹੈ ਜੀ। ਸੋ ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਜੀ। ਅਗਰ ਤੁਸੀਂ ਕੁਝ ਪੁੱਛਣਾ ਚਾਹੁੰਦੇ ਹੋ ਸਾਨੂੰ ਕਮੈਂਟ ਕਰਕੇ ਜ਼ਰੂਰ ਪੁੱਛਿਓ, ਅਸੀਂ ਦੱਸਣ ਦੀ ਕੋਸ਼ਿਸ਼ ਕਰਾਂਗੇ। ਮਿਲਾਂਗੇ ਜਲਦ ਇੱਕ ਨਵੇਂ ਟੌਪਿਕ ਨਾਲ ਜੀ। ਟਿਲ then ਤੁਸੀਂ ਸਾਰੇ ਜਾਣੇ ਆਪਣੀ ਸਿਹਤ ਦਾ ਧਿਆਨ ਰੱਖਿਓ ਜੀ। ਸਤਿ ਸ਼੍ਰੀ ਅਕਾਲ।